ਲਓ ਜੀ ਦੋਸਤੋ, ਆਪਾਂ ਲੱਗੇ ਹਾਂ ਅੱਜ ਗੰਡੋਇਆਂ ਦੀ ਵਰਮੀ ਕੰਪੋਸਟ ਖਾਦ ਆਪਣੀ ਮਿਰਚਾਂ ਦੇ ਵਿੱਚ ਪਾਉਣੀ। ਮਿਰਚਾਂ ਆਪਾਂ ਥੋੜ੍ਹੀਆਂ ਇਹ ਲੇਟ ਲਾਈਆਂ ਸੀ ਦੋਸਤੋ। ਇਹਨਾਂ ਦੇ ਵਿੱਚ ਆਪਾਂ ਦੋਸਤੋ ਕੋਈ DAP, ਕੋਈ ਯੂਰੀਆ ਜਾਂ ਕੋਈ ਕਿਸੇ ਤਰ੍ਹਾਂ ਦਾ ਹੋਰ ਪ੍ਰੋਡਕਟ ਨਹੀਂ ਪਾਵਾਂਗੇ। ਆਪਾਂ ਇਹਨਾਂ ਦੇ ਵਿੱਚ ਦੋਸਤੋ ਇਹ ਆਪਣੀ ਜਿਹੜੀ ਵਰਮੀ ਕੰਪੋਸਟ ਹੈ ਇਹੀ ਪਾਵਾਂਗੇ। ਆਪਣੀ ਸਾਰੀ ਸਬਜ਼ੀ ਜਿਹੜੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦੇ ਵਿੱਚ ਆਪਾਂ ਨੇ ਕੋਈ DAP ਕੁਝ ਨਹੀਂ ਪਾਇਆ। ਸਿਰਫ ਹੀ ਸਿਰਫ ਦੋਸਤੋ ਇਹ ਆਪਣਾ ਵਰਮੀ ਕੰਪੋਸਟ ਪਾ ਕੇ ਹੀ ਆਪਾਂ ਇਹ ਸਬਜ਼ੀ ਲਗਾਈ ਸੀ। ਸਬਜ਼ੀ ਦੀ ਤੁਸੀਂ ਗਰੋਥ ਹੈ ਜਿਹੜੀ ਉਹ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਗਰੋਥ ਹੈ। ਬੇਲਾਂ ਜਿਹੜੀਆਂ ਨੇ ਫਲ ਵਗੈਰਾ ਵੀ ਵਧੀਆ ਦਿੰਦੀਆਂ ਨੇ ਅਤੇ ਜਿਹੜਾ ਕੋਈ ਫਰੂਟ ਹੈ ਉਹ ਵੀ ਕੋਈ ਖਰਾਬ ਨਹੀਂ ਹੁੰਦਾ। ਸਾਰੀ ਸਬਜ਼ੀ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਦੋਸਤੋ ਤੁਸੀਂ ਇਹ ਵਰਮੀ ਜਿਹੜੀ ਕੰਪੋਸਟ ਹੈ ਇਹਨੂੰ ਤਿਆਰ ਕਰਿਆ ਕਰੋ ਆਪਣੇ ਘਰ ਹੀ, ਅਤੇ ਨਾਲੇ ਤਾਂ ਤੁਹਾਡਾ ਔਰਗੈਨਿਕ ਹੋ ਜਾਊਗਾ, ਨਾਲੇ ਦੋਸਤੋ ਤੁਹਾਡਾ ਜਿਹੜਾ ਖਰਚਾ ਉਹ ਵੀ 0% ਹੋ ਜਾਊਗਾ। ਰਿਜ਼ਲਟ ਬਹੁਤ ਵਧੀਆ ਮਿਲਦੇ ਨੇ ਤੁਹਾਨੂੰ, ਕੋਈ ਅਦਰ ਤੋਂ ਇਹਦੇ ਵਿੱਚ ਥੱਲੇ ਕੈਮੀਕਲ ਪਾਉਣ ਦੀ ਲੋੜ ਨਹੀਂ ਹੈਗੀ। ਸੋ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਇਹ ਆਪਣਾ ਜਿਹੜਾ ਨੁਕਤਾ ਕਿਵੇਂ ਲੱਗਿਆ, ਅਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।